Shiromani Akali Dal ਦੇ ਵਿੱਚ ਭਰਤੀ ਪ੍ਰਕਿਰਿਆਵਾਂ ਸਮੇਤ ਹੋਰ ਕਈ ਮੁੱਦਿਆਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਅੱਜ 7 ਮੈਂਬਰੀ ਕਮੇਟੀ ਦੀ ਦੂਜੀ ਮੀਟਿੰਗ ਕੀਤੀ ਗਈ। ਇਸ ਦੌਰਾਨ ਕਈ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। Akali ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਚੰਡੀਗੜ੍ਹ 'ਚ ਸੱਦੀ ਗਈ 7 ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ ਸਨ। ਇਸ ਮੀਟਿੰਗ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨਹੀਂ ਪਹੁੰਚੇ, ਪਰ ਭੂੰਦੜ ਨਾਲ ਅਕਾਲ ਤਖਤ ਕਮੇਟੀ ਦੇ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੁਲਾਕਾਤ ਜ਼ਰੂਰ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨਾਲ ਵਿਚਾਰ ਵਟਾਂਦਰਾ ਕਰਨ ਲਈ ਉਹਨਾਂ ਕੋਲ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮਿਲੇ। ਸਾਰਿਆਂ 7 ਮੈਂਬਰੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਲਾਗੂ ਕਰਨ ਲਈ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਆਏ। ਆਪਣੀ ਕਮੇਟੀ ਦਾ ਪੱਖ ਰੱਖਿਆ ਗਿਆ ਅਤੇ ਉਸ ਦੀ ਕਮੇਟੀ ਦਾ ਪੱਖ ਵੀ ਸੁਣਿਆ ਗਿਆ। ਹੁਣ 16 ਫਰਵਰੀ ਨੂੰ 7 ਮੈਂਬਰੀ ਕਮੇਟੀ ਦੀ ਅਗਲੀ ਮੀਟਿੰਗ ਹੋਵੇਗੀ। ਇਸ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਬਲਵਿੰਦਰ ਭੂੰਦੜ ਨਾਲ ਵੀ ਇਸ ਸੰਬੰਧੀ ਚਰਚਾ ਕੀਤੀ ਗਈ ਹੈ ਅਤੇ ਕੁਝ ਸੁਝਾਅ ਵੀ ਦਿੱਤੇ ਗਏ ਨੇ। ਗੁਰਪ੍ਰਤਾਪ ਵਡਾਲਾ ਨੇ ਕਿਹਾ ਕਿ ਸ਼੍ਰੋਮਣੀ Akali ਦਲ ਦੀ ਭਰਤੀ ਨਵੇਂ ਸਿਰੇ ਤੋਂ ਕੀਤੀ ਜਾਵੇਗੀ। ਅੱਜ Akali ਦਲ ਬੇਹੱਦ ਡੂੰਘੇ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਅਤੇ ਆਪਣੀ ਈਰਖਾ ਨੂੰ ਪਿੱਛੇ ਕਰਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਮੌਕੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬਹੁਤ ਬੇਇਨਸਾਫੀ ਹੋਈ ਹੈ, ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਗਿਆ। ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਦੇ ਵੱਲੋਂ ਸ਼੍ਰੋਮਣੀ Akali ਦਲ ਦੇ ਦਬਾਅ ਹੇਠ ਆ ਕੇ gianiharpreetsingh ਵਿਰੁੱਧ ਕਾਰਵਾਈ ਕੀਤੀ ਗਈ, ਜੋ ਕਿ ਬਿਲਕੁਲ ਗਲਤ ਹੈ। ਗਿਆਨੀ ਹਰਪ੍ਰੀਤ ਸਿੰਘ ਨੇ 20 ਸਾਲ ਧਾਰਮਿਕ ਸ਼ਖਸੀਅਤ ਵਜੋਂ ਸੇਵਾ ਨਿਭਾਈ। ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਹਨ। ਉਸ ਵੇਲੇ ਕਿਸੇ ਨੂੰ ਉਹਨਾਂ ਦੇ ਨੁਕਸ ਦਿਖਾਈ ਨਹੀਂ ਦਿੱਤੇ, ਅੱਜ ਕਿਉਂ ਉਹਨਾਂ ਤੇ ਉਂਗਲਾਂ ਉਠਾ ਰਹੇ ਨੇ? ਉੱਥੇ ਹੀ ਭਰਤੀ ਪ੍ਰਕਿਰਿਆ ਦਾ ਜਵਾਬ ਦਿੰਦੇ ਹੋਏ ਮਨਪ੍ਰੀਤ ਇਆਲੀ ਨੇ ਕਿਹਾ ਕਿ 2 ਦਸੰਬਰ ਦੇ ਹੁਕਮਨਾਮੇ ਦੇ ਵਿੱਚ ਪੰਜਾਂ ਜਥੇਦਾਰਾਂ ਨੇ ਹੁਕਮ ਕੀਤਾ ਸੀ ਕਿ Akali ਦਲ ਦੀ ਨਵੀਂ ਭਰਤੀ ਪ੍ਰਕਿਰਿਆ 7 ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਹੋਵੇਗੀ, ਪਰ Akali ਦਲ ਦੇ ਇੱਕ ਧੜੇ ਨੇ ਆਪਣੇ ਤੌਰ ਤੇ ਹੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਇਸ ਧੜੇ ਨੇ 7 ਮੈਂਬਰੀ ਕਮੇਟੀ ਨੂੰ ਇਸ ਸੰਬੰਧੀ ਵਿਸ਼ਵਾਸ ਵਿੱਚ ਵੀ ਨਹੀਂ ਲਿਆ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ Badal ਧੜਾ ਕਹਿੰਦਾ ਹੈ ਕਿ 7 ਮੈਂਬਰੀ ਕਮੇਟੀ Akali ਦਲ ਦੇ ਦਫ਼ਤਰ ਦੇ ਵਿੱਚ ਆ ਕੇ ਪੂਰਾ ਰਿਕਾਰਡ ਚੈੱਕ ਕਰ ਸਕਦੀ ਹੈ, ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਅਜਿਹਾ ਕੋਈ ਸੁਨੇਹਾ ਨਹੀਂ ਮਿਲਿਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ Akali ਦਲ Badal ਧੜਾ ਇਹ ਦਾਅਵਾ ਕਰਦਾ ਹੈ ਕਿ 7 ਮੈਂਬਰੀ ਸਿਰਫ ਨਿਗਰਾਨ ਕਮੇਟੀ ਹੈ, ਉਹਨਾਂ ਕਿਹਾ ਕਿ ਅਕਾਲ ਤਖਤ ਤੋਂ ਸਪਸ਼ਟ ਤੌਰ ਤੇ ਹੁਕਮ ਹੋਇਆ ਕਿ Akali ਦਲ ਦੀ ਨਵੀਂ ਭਰਤੀ 7 ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਹੀ ਹੋਵੇਗੀ।
ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਇਸ ਕਮੇਟੀ ਦੀ ਵੀ ਜ਼ਿੰਮੇਵਾਰੀ ਆ, ਇਸ ਕਰਕੇ ਤੁਹਾਨੂੰ ਜੀ ਆਇਆਂ ਨੂੰ। ਤੁਸੀਂ ਕਿਉਂਕਿ ਪ੍ਰੈਸ ਆ, ਤੁਹਾਡਾ ਹੱਕ ਬਣਦਾ ਸਵਾਲ ਜਵਾਬ ਕਰਨ ਦਾ, ਪਰ ਮੈਂ ਤੁਹਾਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਹੁਣ ਆ ਜੋ ਸਾਡਾ ਅੱਜ ਫੈਸਲਾ ਹੋਇਆ, ਉਹ ਮੈਂ ਤੁਹਾਨੂੰ ਜਿਹੜਾ ਉਹ ਇਨ ਬਿਨ ਉਹ ਸੁਣਾ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਹੀ
ਅਗਲੀ ਮੀਟਿੰਗ
ਇੰਨਾ ਕੁ ਦੱਸ ਦਿਓ ਜੀ ਕਿ 16 ਫਰਵਰੀ ਦੀ ਮੀਟਿੰਗ 'ਚ ਕੀ ਕੁਝ ਹੋਏਗਾ, ਉਹਨਾਂ ਨੂੰ ਫਿਰ ਤੋਂ ਬੁਲਾਇਆ ਜਾਏਗਾ ਜਾਂ?
ਇਹ ਦੱਸਣ ਦੀ ਨਹੀਂ ਗੱਲ ਹੁੰਦੀ, ਕਿਉਂਕਿ ਮੀਟਿੰਗਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ, ਕਿਉਂਕਿ ਕੋਈ ਪ੍ਰੋਸੀਡਿੰਗ ਹੋਣ, ਕੋਈ ਹੋਰ ਹੋਣ, ਉਹ ਤਾਂ ਹੁੰਦੇ ਉਹਨਾਂ ਦੇ ਏਜੰਡੇ। ਤੇ ਇਹ ਸਾਡਾ ਦਾ ਏਜੰਡਾ ਸਾਰਾ ਹੀ, ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਥਾਂ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ, ਉਹਦੇ ਸੰਬੰਧ ਵਿੱਚ ਸਾਰੀ ਜਿਹੜੀ
ਸਾਰਿਆਂ ਨੂੰ ਸੱਦਾ ਦੋਗੇ ਜੀ? ਇਕੱਲੇ ਧਾਮੀ ਸਾਹਿਬ ਸਾਰਿਆਂ ਨੂੰ ਸੱਦਾ ਦੋਗੇ, ਇਕੱਲੇ ਭੁੰਦੜ ਸਾਹਿਬ ਨੂੰ ਦੂਜੇ
ਉਹਦੇ ਵਿੱਚ ਭੁੰਦੜ ਸਾਹਿਬ ਨਾਲ ਅੱਜ ਗੱਲ ਕਰ ਆਏ ਆ। ਹੁਣ ਉਹਦੇ ਵਿੱਚ ਭੁੰਦੜ ਸਾਹਿਬ ਨੇ, ਹੁਣ ਆਪਾਂ 7 ਮੈਂਬਰ ਜਿਹੜੇ ਆ, ਅਸੀਂ ਇਕੱਠੇ ਹੋਵਾਂਗੇ।
ਅਗਲੀ ਮੀਟਿੰਗ ਇਕੱਠੇ ਹੋਵਾਂਗੇ?
ਉਹ ਜਗ੍ਹਾ ਤੇ ਮੈਂ ਟਾਈਮ ਜਿਹੜਾ ਉਹ ਇਹਨਾਂ ਨੂੰ ਮੈਂਬਰ ਸਾਥੀਆਂ ਨੂੰ ਫਿਰ ਮੈਂ ਦੱਸ ਦਊਂਗਾ।
ਸਰ, ਭੁੰਦੜ ਸਾਹਿਬ ਵੀ ਤੁਸੀਂ ਕਿਹਾ ਕਿ ਬਿਮਾਰ ਨੇ, ਬਾਅਦ ਚ ਉਹ ਕਹਿੰਦੇ ਮੈਨੂੰ ਤਾਂ ਜੀ ਅੱਜ ਕਿਸੇ ਨੇ ਬੁਲਾਇਆ ਨਹੀਂ।
ਬਹੁਤ ਧੰਨਵਾਦ। ਉਹ ਚਲੋ ਚਲੋ ਨਹੀਂ, ਉਹ ਢਿੱਲੇ ਸੀਗੇ।
ਬਿਆਨ ਅਲੱਗ-ਅਲੱਗ ਨਜ਼ਰ
ਤੁਸੀਂ ਜਾ ਕੇ ਆ ਮੀਡੀਆ ਉੱਥੇ ਬੈਠੇ ਸੀਗੇ, ਮੇਰੇ ਖਿਆਲ ਇਹ ਵੀ ਨਰਜੀਤ ਹੋਣੀ ਵੀ ਉੱਥੇ ਸੀਗੇ।
ਪਰ ਭੁੰਦੜ ਸਾਹਿਬ ਤਾਂ ਕਿਤੇ ਨਾ ਕਿਤੇ ਮੀਟਿੰਗ ਨੂੰ ਨਕਾਰਦੇ ਨਜ਼ਰ ਆਏ।
ਨਹੀਂ, ਚਲੋ ਅਸੀਂ ਮੇਰੀ ਬੇਨਤੀ ਸੁਣੋ, ਉਹਨਾਂ ਨਾਲ ਮੈਂ ਤੇ ਵਡਾਲਾ ਸਾਹਿਬ ਮਿਲ ਕੇ ਆਏ ਆ। ਮੀਟਿੰਗ ਜਿਹੜੀ ਸੀਗੀ ਉਹ ਕਿਉਂਕਿ ਇੱਥੇ ਬੈਠ ਕੇ ਪਹਿਲਾਂ ਰੱਖੀ ਗਈ ਸੀ, ਫਿਰ ਅਸੀਂ ਉੱਥੇ ਵੀ ਜਾਏ ਆ, ਨਾਲੇ ਚਾਹ ਦਾ ਕੱਪ ਪੀ ਆਏ ਆ, ਨਾਲੇ ਬੈਠ ਕੇ
ਉਹਨਾਂ ਸਮਾਂ ਭਰਤੀ ਤੇ ਰੋਕ ਰਹੇਗੀ ਜੀ, ਉਹਨਾਂ ਸਮਾਂ ਭਰਤੀ ਤੇ 16 ਤੱਕ ਜੀ
ਬਾਕੀ ਜੋ ਮੈਂ ਕਹਿਣਾ ਸੀ ਉਹ ਸਾਰਾ
ਧਾਮੀ ਸਾਹਿਬ, ਭੁੰਦੜ
ਕਲੀਅਰ ਕਰ ਇਹ
ਲਗਭਗ ਸੁਣ ਕੇ, ਇਹ
ਸਾਹਿਬ ਕਹਿੰਦੇ ਮੈਨੂੰ ਤਾਂ
ਅਲੀ ਸਾਹਿਬ, ਤੁਸੀਂ ਕਲੀਅਰ
ਮੇਰੀ ਬੇਨਤੀ
ਬੁਲਾਇਆ ਨਹੀਂ ਗਿਆ ਜੀ।
ਕਰ ਦਿਓ ਜੀ।
ਇਹ ਤਾਂ ਦੋ ਅਲੱਗ-ਅਲੱਗ ਬਿਆਨ ਹੋ ਗਏ ਨਾ ਜੀ।
ਸੁਣ ਲਓ। ਇਹ ਜੋ ਦੇਖੋ, ਮੈਂ ਕਿਉਂਕਿ ਤੁਸੀਂ ਕ੍ਰਾਸ ਕਰ ਸਕਦੇ ਆ, ਹਰੇਕ ਗੱਲ ਨੂੰ ਕਰ ਸਕਦੇ।
ਨਹੀਂ, ਤੁਸੀਂ ਵੀ ਸਰ ਐਡਵੋਕੇਟ ਹੋ ਜੀ, ਏਦਾਂ ਨਹੀਂ।
ਜਿਹੜੀ ਸਾਡੀ ਗੱਲ ਜਿਹੜੀ ਭਰਤੀ ਦੀ ਕਹੀ, ਉਹ ਵੀ ਵਿਚਾਰਾਂ ਅਸੀਂ ਉਹਨਾਂ ਨੂੰ ਦੇ ਆਏ ਆ, ਸਮਝਦੇ ਨਾ? ਉਹ ਵੀ ਉਹਦੀ ਵਿਚਾਰ ਜਿਹੜੀ ਆ, ਉਹ ਵੀ ਇਹ ਵਡਾਲਾ ਸਾਹਿਬ ਨੇ
ਪਰ ਇਸ ਚੀਜ਼ ਨੂੰ
16 ਤੱਕ Akali ਦਲ ਭਰਤੀ ਕਰਦਾ ਰਹੇਗਾ ਜਾਂ ਉਹਨਾਂ ਚਿਰ ਬੰਦ ਰਹੇਗੀ ਜੀ?
ਉਹਦੇ ਮੋਹਰੇ ਰੱਖ ਕੇ ਇਹ ਵੀ ਦੇ ਆਏ ਆ।
ਕਲੀਅਰ ਕਰ ਦਿਓ ਥੋੜਾ ਜਿਹਾ ਜੀ।
ਧਾਮੀ ਸਾਹਿਬ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਭੁੰਦੜ ਸਾਹਿਬ ਨੂੰ ਬੁਲਾਇਆ ਗਿਆ, ਸੱਤ ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਪਰ ਉਹ ਨਹੀਂ ਆਏ, ਫਿਰ ਤੁਸੀਂ ਆਖਿਰਕਾਰ ਘਰੇ ਜਾਣਾ ਪੈ ਗਿਆ।
ਮੇਰੇ ਅਸੀਂ ਅਕਾਲ ਤਖਤ ਨਹੀਂ, ਅਕਾਲ ਤਖਤ ਸਾਹਿਬ ਸਰਵਉੱਚ ਆ।
ਬਣੀ ਉਹਨਾਂ ਬੁਲਾਵੇ ਤੇ ਪ੍ਰਧਾਨ ਸਾਹਿਬ ਨਹੀਂ ਆਏ ਕਾਰਜਕਾਰੀ।
ਦੇਖੋ, ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹ ਤੇ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ। ਉਹਦੇ ਲਈ 16 ਤਰੀਕ ਨੂੰ ਕਮੇਟੀ ਫੈਸਲਾ ਕਰੂਗੀ।
ਪਰ ਜੇ ਕਾਰਜਕਾਰੀ ਪ੍ਰਧਾਨ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਇਦੋਂ ਗਾਂਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਫੈਸਲੇ?
ਮੈਂ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ, ਲੱਗ ਜੂ ਪਤਾ।
ਅੱਜ ਤੁਸੀਂ ਉਹਨਾਂ ਨੂੰ ਬੁਲਾਇਆ ਸੀ ਜਾਂ ਨਹੀਂ ਬੁਲਾਇਆ ਸੀਗਾ ਜੀ?
16 ਤਰੀਕ ਨੂੰ ਫੈਸਲਾ ਆ ਜਾਊਗਾ।
ਸਰ, ਕਿਆ gianiharpreetsingh ਉਹਨਾਂ ਦਾ ਮਾਮਲਾ ਵੀ ਡਿਸਕਸ?
ਤੁਹਾਡੇ ਵੱਲੋਂ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ, ਬਲਵਿੰਦਰ ਸਿੰਘ ਭੁੰਦੜ?
ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ, ਅਗਲੀ ਪਹਿਲਾਂ ਮੀਟਿੰਗ 'ਚ ਕਿਹਾ ਹੋਇਆ ਸੀ ਸਾਰਾ ਕਲੀਅਰ।
ਹੁਣ ਜਿਹੜੀ ਭਰਤੀ ਹੋ ਰਹੀ ਹੈ ਅਲੀ ਸਾਹਿਬ, ਉਹ ਤੇ ਕਲੀਅਰ ਕਰ ਦਿਓ ਆਮ ਲੋਕ।
16 ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਜ ਦੀ ਮੀਟਿੰਗ 'ਚ ਕੀ ਕੁਝ? ਸਰ, gianiharpreetsingh ਜੀ ਦੇ
ਨਹੀਂ, ਅੱਜ ਦੀ ਮੀਟਿੰਗ ਉਹ
ਤੁਸੀਂ
ਅਸਤੀਫੇ
ਦੇਖੋ, ਉਹਨਾਂ ਟਾਈਮ ਲਿਆ 2 ਦਿਨ ਦਾ, ਇਹ ਜਾ ਕੇ ਮਿਲ ਕੇ ਆਏ ਨੇ।
ਕੀ ਇਹ ਅਲੀ
ਉਹ ਮੀਟਿੰਗ 'ਚ ਨਹੀਂ ਆਏ ਭੂੰਦੜ ਸਾਹਿਬ, ਇਹ ਜਾ ਕੇ ਮਿਲ ਕੇ ਆਏ ਨੇ।
ਵਡਾਲਾ ਸਾਹਿਬ, ਤੁਸੀਂ
ਉਸ ਤੋਂ ਬਾਅਦ 16 ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ।
ਸਾਹਿਬ
ਚਲੋ, ਕਈ ਵਾਰੀ ਕਈ ਵਿਅਕਤੀਆਂ ਨੂੰ ਮਜਬੂਰੀ ਹੁੰਦੀ ਆ, ਨਹੀਂ ਉਸ ਮੀਟਿੰਗ ਵਿੱਚ ਆ ਸਕੇ, ਇੱਥੇ ਅਸੀਂ ਉਹਨਾਂ ਕੋਲ ਚੱਲ ਗਏ, ਕੋਈ ਫਰਕ ਨਹੀਂ ਪੈਂਦਾ ਇਹਦਾ। ਪਰ ਇਹ ਗੱਲ ਬੜੀ ਸਪਸ਼ਟ ਕਹਿ ਕੇ ਆਏ ਆ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸਨ ਸਿੰਘ ਸਾਹਿਬਾਨ ਵੱਲੋਂ, ਉਹ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ, ਉਹ ਤੇ ਇਹ ਸੱਤ ਮੈਂਬਰੀ ਕਮੇਟੀ ਨੇ ਸੰਪੂਰਨ ਤੌਰ ਤੇ ਪਹਿਰਾ ਦੇਣਾ ਤੇ ਸ਼੍ਰੋਮਣੀ Akali ਦਲ ਦੀ ਜਿਹੜੀ ਭਰਤੀ ਆ, ਸੱਤ ਮੈਂਬਰੀ ਕਮੇਟੀ ਹੀ ਕਰੇਗੀ। ਇਹ ਪ੍ਰਪੋਜ਼ਲ ਦੇ ਕੇ ਆਏ ਆ ਉਹਨਾਂ ਨੂੰ। ਨਾਲ ਜਿਹੜੇ ਕਾਰਜਕਾਰੀ ਪ੍ਰਧਾਨ ਨੂੰ, ਜਿਹੜੇ ਕੋਈ ਰਾਹ ਖੋਲ੍ਹਣੇ ਹੁੰਦੇ ਆ, ਚਲੋ ਕੋਈ ਆਪਣੇ ਕਈ ਵਾਰੀ ਕੋਈ ਦੀਵਾਰ ਖੜ੍ਹੀ ਹੁੰਦੀ ਆ, ਉਹਨੂੰ ਆਪਾਂ ਪਾਸੇ ਕਰਨਾ ਹੁੰਦਾ। ਇਹ ਸਿਆਣੇ ਬੰਦਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਕੋਸ਼ਿਸ਼ ਕਰੀਏ। ਕੋਈ ਸਾਡੇ 'ਚ ਈਗੋ ਨਹੀਂ ਹੈਗੀ, ਸਾਡੇ 'ਚ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂਗਾ, ਕੋਈ ਅਸੀਂ ਆਪਣਾ ਜਿਹੜੀ ਹੈਗੀ ਆ ਪਰਸਨਲ ਮੋਟਿਵ ਨਹੀਂ ਲੈ ਕੇ ਆਏ। ਅਸੀਂ Akali ਦਲ ਵਾਸਤੇ ਇੱਕ ਕਮੇਟੀ ਬਣੀ ਸੀ, Akali ਦਲ ਨੂੰ ਇਕੱਠਾ ਕਰਨ ਲਈ, Akali ਦਲ ਨੂੰ ਤਕੜਾ ਕਰਨ ਵਾਸਤੇ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਵੱਲੋਂ। ਸੋ ਇਸ ਕਮੇਟੀ ਨੇ ਪਹਿਲੀ ਮੀਟਿੰਗ ਉਦੋਂ ਕੀਤੀ, ਦੂਜੀ ਮੀਟਿੰਗ ਅੱਜ ਹੋਈ ਆ। ਜਿਵੇਂ ਦੱਸਿਆ, ਤੀਸਰੀ ਮੀਟਿੰਗ ਵਿੱਚ ਸਾਰਾ ਕੁਝ ਫਾਈਨਲ ਕਰ ਦੇਣਾ ਆ।